ਵੱਲੋਂ ਮੇਰੇ DMA ਦੇ ਸਾਰੇ ਸਾਥੀਆਂ ਦਾ, ਭਰਾਵਾਂ ਦਾ ਤਹਿ ਦਿਲੋਂ ਸ਼ੁਕਰੀਆ, ਧੰਨਵਾਦ। ਇਹ ਬਹੁਤ ਵੱਡਾ ਸਨਮਾਨ ਹੈ, ਇੱਕ ਚੇਅਰਮੈਨ ਤੋਂ ਚੱਕ ਕੇ ਤੁਸੀਂ ਪੈਟਰਨ ਬਣਾਤਾ। ਪੈਟਰਨ ਦਾ ਮਤਲਬ ਇਹ ਹੋ ਗਿਆ ਵੀ ਸਭ ਤੋਂ ਉੱਪਰਲੀ ਟਾਹਣੀ ਤੇ ਇੱਕੋ ਹੀ ਬੰਦਾ, ਸਾਰੇ ਖੜ੍ਹੇ ਆ। ਸੋ ਵੈਸੇ ਤਾਂ ਉਹ ਏਜ ਦੇ ਮੁਤਾਬਕ ਮੇਰੇ ਤੋਂ ਸੀਨੀਅਰ ਬਹੁਤ ਸਾਰੇ ਲੋਕ ਬੈਠੇ ਆ ਜਿਨ੍ਹਾਂ ਨੂੰ ਉਹ ਚੀਜ਼ ਜੀ, ਬਹੁਤ ਸਾਰੇ ਸੀਨੀਅਰ ਬੈਠੇ ਆ ਐਸੇ ਜਿਨ੍ਹਾਂ ਨੂੰ ਸੰਰਕਸ਼ਕ ਬਣਾਇਆ ਜਾ ਸਕਦਾ ਸੀ, ਪਰ ਮੈਨੂੰ ਇਹ ਮਾਣ ਦਿੱਤਾ ਗਿਆ। ਮੈਂ ਤੁਹਾਡੇ ਸਾਰੇ ਭਰਾਵਾਂ ਦਾ ਰਿਣੀ ਹਾਂ, ਸ਼ੁਕਰ, thank you, ਸ਼ੁਕਰੀਆ ਹੈ ਸਾਰਿਆਂ ਦਾ। DMA ਨੂੰ ਸਿਰਜਿਤ ਕਰਨ ਦਾ ਜਿਹੜਾ ਇਹ ਆਈਡੀਆ ਸੀਗਾ 4-5 ਸਾਲ ਪਹਿਲਾਂ, 20 ਦੇ ਵਿੱਚ, ਕਰੋਨਾ ਤੋਂ ਪਹਿਲਾਂ, ਕਿ ਇੱਕ ਪੱਤਰਕਾਰਾਂ ਦੀ ਉਹ ਸੰਸਥਾ ਹੋਵੇ ਜਿਹੜੀ ਪੱਤਰਕਾਰਾਂ ਦੇ ਹੱਕਾਂ ਲਈ ਖੜ੍ਹੀ ਹੋਵੇ।
ਹੁਣ ਬੇਨਤੀ ਕਰਾਂਗਾ ਕਿ ਜਸਵਿੰਦਰ ਸਿੰਘ ਆਜ਼ਾਦ ਜੀ ਨੂੰ ਸਨਮਾਨਿਤ ਕੀਤਾ ਜਾਵੇ, ਚੀਫ ਐਡਵਾਈਜ਼ਰ। ਹੁਣ ਬੇਨਤੀ ਕਰਾਂਗਾ ਸਾਡੇ ਮਹਾਵੀਰ ਸੇਠ ਜੀ, ਸੀਨੀਅਰ ਵਾਈਸ ਪ੍ਰੈਜ਼ੀਡੈਂਟ।
ਔਰ ਇਹਨਾਂ ਤੋਂ ਬਾਅਦ ਜਨਰਲ ਸੈਕਟਰੀ ਅਜੀਤ ਸਿੰਘ ਬੁਲੰਦ ਜੀ ਨੂੰ।
ਤੁਸੀਂ ਆਪ ਹੀ ਆਵਾਜ਼ ਪੈ ਗਈ ਨਾ, ਮਜ਼ਾ ਆ ਗਿਆ। ਇੰਨੀਆਂ ਵਜਾਈਆਂ, ਹੁਣ ਆਪ ਹੀ ਵੱਜਣ।
ਔਰ ਸਾਡੇ 'ਚ ਇੱਕ ਨਵੇਂ ਸਾਥੀ, ਹਾਲਾਂਕਿ ਹੈ ਪੁਰਾਣੇ ਹੀ ਆ, ਪਰ ਮੈਂ ਨਵੇਂ ਤਾਂ ਕਹਿਣਾ ਕਿ ਜਦੋਂ ਬੰਦਾ ਦੁਬਾਰਾ ਤੋਂ ਇੱਕ ਵਾਰੀ ਫੇਰ ਤੋਂ ਕਾਫੀ ਐਕਟਿਵ ਹੋ ਕੇ ਸੀਨੀਅਰ ਜਰਨਲਿਸਟ, ਇਹਨਾਂ ਨੂੰ ਅਸੀਂ ਆਪਣੀ ਐਸੋਸੀਏਸ਼ਨ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਔਰ ਨਾਲ ਹੀ ਮੇਰੇ ਬੈਠੇ ਸਾਡੇ ਵੱਡੇ ਭਰਾ ਸਰਦਾਰ ਅਮਰਪ੍ਰੀਤ ਸਿੰਘ ਜੀ, ਜਿਹੜੇ ਪਹਿਲੇ ਦਿਨ ਤੋਂ ਸੰਸਥਾ ਦੇ ਇਹਨਾਂ ਨੂੰ ਕਰ ਰਹੇ ਆ, ਇਹਨਾਂ ਨੂੰ ਅਸੀਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣਾ ਰਹੇ ਹਾਂ। ਇਹਨਾਂ ਲਈ ਬਹੁਤ ਬਹੁਤ ਤਾੜੀਆਂ ਮਾਰੀਏ।
ਔਰ ਸਾਡੀ ਸੰਸਥਾ ਨੂੰ ਕਿਸੇ ਵੀ ਸੁੱਖ ਦੁੱਖ ਦੇ ਵਿੱਚ ਇਕੱਠਾ ਕਰਨ ਵਾਲੇ, ਮੈਨੂੰ ਲੱਗਦਾ ਇਹੋ ਜਿਹਾ PRO Jalandhar 'ਚ ਤਾਂ ਕਿਸੇ ਸੰਸਥਾ 'ਚ ਨਹੀਂ ਹੋ ਸਕਦਾ, ਚਾਹੇ ਪੱਤਰਕਾਰਾਂ ਦੀ ਹੋਵੇ, ਚਾਹੇ ਧਾਰਮਿਕ ਹੋਵੇ, ਚਾਹੇ ਸਮਾਜਿਕ ਹੋਵੇ। ਮੈਂ ਇਹਨਾਂ ਨੂੰ ਵੀ ਚੀਫ ਕੋਆਰਡੀਨੇਟਰ, ਜਿਹਨਾਂ ਮੈਂ ਸੰਸਥਾ ਦੀ ਰੀੜ੍ਹ ਦੀ ਹੱਡੀ ਕਹਿੰਦਾ, ਉਹ ਜਿੱਦਾਂ BJP ਦੇ ਪਿੱਛੇ RSS ਕੰਮ ਕਰਦੀ ਨਾ, ਇੱਦਾਂ ਡਿਜ਼ੀਟਲ ਮੀਡੀਆ ਐਸੋਸ਼ੀਏਸ਼ਨ ਦੇ ਪਿੱਛੇ ਇਹੋ ਜਿਹੇ ਲੋਕ ਕੰਮ ਕਰਦੇ ਆ ਕਿ ਜਿਹੜੇ ਇਹਨਾਂ ਨੂੰ ਕੁਛ ਨਹੀਂ ਚਾਹੀਦਾ, ਕੋਈ ਅਹੁਦੇ ਦੀ ਲੋੜ ਨਹੀਂ ਹੈਗੀ, ਕੋਈ ਵਾਹ ਵਾਹ ਦੀ ਲੋੜ ਨਹੀਂ, ਕੋਈ ਫੋਟੋ ਦੀ ਲੋੜ ਨਹੀਂ। ਇਹਨਾਂ ਨੇ ਆਏ, ਜਿੱਥੇ ਸਾਰੇ ਬੈਠੇ ਨੇ ਉੱਥੇ ਆ ਗਏ। ਵਾਈਸ ਪ੍ਰੈਜ਼ੀਡੈਂਟ ਜ਼ਿੰਮੇਵਾਰੀ ਨਿਭਾਈ ਹੈ, ਫਿਰ ਤੋਂ ਦੁਬਾਰਾ ਅਸੀਂ ਇਹਨਾਂ ਨੂੰ ਇਹ ਵੱਡੀ ਜ਼ਿੰਮੇਵਾਰੀ ਦੇ ਰਹੇ ਹਾਂ। ਸਾਡੇ ਜਿਹਨਾਂ ਨੂੰ ਅਸੀਂ ਕਦੀ ਕਦੀ ਹਨੂਮਾਨ ਜੀ ਕਹੀਦਾ ਸਾਡੀ ਸੰਸਥਾ ਦੇ, ਕਿ ਜਿੱਥੇ ਦਿੱਕਤ ਪਰੇਸ਼ਾਨੀ ਆਉਂਦੀ ਭੱਜ ਕੇ ਪਹੁੰਚਦਾ ਰਿਹਾ ਹਮੇਸ਼ਾ ਹੀ, ਸਾਡੇ ਸੰਦੀਪ ਵਰਮਾ ਜੀ। ਇਹਨਾਂ ਨੂੰ ਅਸੀਂ ਵਾਈਸ ਪ੍ਰਧਾਨ ਬਣਾ ਲਿਆ। ਇਹ ਵੀ ਕਿਸੇ ਗੱਲ ਤੋਂ ਲੈ ਕੇ ਮਾੜਾ ਮੋਟਾ ਜਿੱਦਾਂ ਉਹ ਰੁੱਸ ਜਾਂਦੀ ਹੈ ਸਹੇਲੀ ਕਿਸੇ ਦੀ, ਇਹ ਇਸ ਭਰਾਵਾਂ ਤੋਂ ਭਰਾਵਾਂ ਦੇ ਜੋਸ਼ੀ ਉਹ ਸ਼ਖਸ ਆ। ਅਮਨਦੇਵ ਜੋਸ਼ੀ ਬਾਰੇ ਵੀ ਮੈਂ ਜੋ ਦੱਸਣਾ ਚਾਹਾਂਗਾ ਕਿ ਉਹ ਸ਼ਖਸ ਵਾ ਜਿਨ੍ਹਾਂ ਨੇ ਸੰਸਥਾ ਦੀ ਸਭ ਤੋਂ ਮੁਸ਼ਕਲ ਘੜੀ, ਸਭ ਤੋਂ ਮੁਸ਼ਕਲ ਸੈਕਟਰੀ ਦੀ ਜ਼ਿੰਮੇਵਾਰੀ ਦੇ ਰਹੇ ਆ। ਇਹਨਾਂ ਨੂੰ ਅਸੀਂ ਕਹਿੰਦੇ ਹੁੰਦੇ ਸਭ ਤੋਂ ਮੋਹਿਤ ਸ਼ੇਖੜੀ ਦੇ ਬਾਰੇ ਵੀ ਦੱਸਦਾ, ਮੋਹਿਤ ਸ਼ੇਖੜੀ ਉਹ ਪੱਤਰਕਾਰ ਆ। ਇਹ ਜਿਸ ਦਿਨ ਅਸੀਂ ਆਪਣੀ ਐਸੋਸੀਏਸ਼ਨ ਡਿਜ਼ੀਟਲ ਮੀਡੀਆ ਐਸੋਸ਼ੀਏਸ਼ਨ ਸੈਕਟਰੀ ਨਿਯੁਕਤ ਕਰ ਰਹੇ ਹਾਂ। ਕੋਈ ਜੀ ਅੱਜ ਆਏ ਨੇ, ਇਹਨਾਂ ਨੂੰ ਅਸੀਂ ਜੁਆਇੰਟ ਸੈਕਟਰੀ ਲਾਇਆ। ਯੂਥ ਜਰਨਲਿਸਟ ਆ ਸਾਡਾ ਔਰ ਕਾਫੀ ਮਿਹਨਤ ਕਰ ਰਿਹਾ। ਇਹਨਾਂ ਦੇ ਪਾਪਾ ਦਾ ਪੂਰਾ ਆਸ਼ੀਰਵਾਦ ਇਹਨਾਂ ਦੇ। ਵਿੱਚ ਡਿਜ਼ੀਟਲ ਮੀਡੀਆ ਐਸੋਸ਼ੀਏਸ਼ਨ ਦੀ ਇੱਕ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਨਵੀਂ ਡਿਜ਼ੀਟਲ ਮੀਡੀਆ ਐਸੋਸ਼ੀਏਸ਼ਨ ਨਵੀਂ ਕਾਰਜਕਾਰਨੀ ਘੋਸ਼ਿਤ ਕੀਤੀ ਗਈ ਹੈ, ਜਿਹਦੇ ਵਿੱਚ ਮੈਨੂੰ ਸਾਰੇ ਪੱਤਰਕਾਰਾਂ ਨੇ, ਤਕਰੀਬਨ ਅੱਜ 100, 125 ਪੱਤਰਕਾਰ ਇਕੱਠੇ ਹੋਏ ਸੀ, ਸਾਰਿਆਂ ਨੇ ਮਿਲ ਕੇ ਸਰਬਸੰਮਤੀ ਦੇ ਨਾਲ ਅੱਜ ਮੈਨੂੰ ਅਮਨ ਬੱਗਾ, ਮੈਨੂੰ ਇਹਨਾਂ ਨੇ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਆ। ਮੇਰੇ ਨਾਲ ਸਾਡੇ ਗੁਰਪ੍ਰੀਤ ਸਿੰਘ ਸੰਧੂ ਜੀ, ਇਹਨਾਂ ਨੂੰ ਡਿਜ਼ੀਟਲ ਮੀਡੀਆ ਐਸੋਸ਼ੀਏਸ਼ਨ ਦਾ ਚੇਅਰਮੈਨ, ਔਰ ਸਾਡੇ ਨਾਲ ਅਜੀਤ ਸਿੰਘ ਬੁਲੰਦ ਜੀ, ਇਹਨਾਂ ਨੂੰ ਜਨਰਲ ਸੈਕਟਰੀ, ਆਪਣੇ ਮਹਾਵੀਰ ਸੇਠ ਜੀ, ਇਹਨਾਂ ਨੂੰ ਅਸੀਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੀ ਜ਼ਿੰਮੇਵਾਰੀ, ਔਰ ਨਾਲ ਸਾਡੇ ਪ੍ਰਦੀਪ ਵਰਮਾ ਜੀ, ਇਹਨਾਂ ਨੂੰ ਅਸੀਂ ਪੈਟਰਨ ਦੀ ਜ਼ਿੰਮੇਵਾਰੀ ਦਿੱਤੀ ਹੈ, ਔਰ ਨਾਲ ਹੀ ਸਾਡੇ ਜਸਵਿੰਦਰ ਸਿੰਘ ਆਜ਼ਾਦ ਜੀ, ਇਹ ਸਾਡੇ ਚੀਫ ਐਡਵਾਈਜ਼ਰ ਔਰ ਨਾਲ ਹੀ ਚੀਫ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਜਿਹੜੀ ਅਸੀਂ ਨਾਲ ਸਕਰੀਨਿੰਗ ਕਮੇਟੀ ਦੇ ਹੈੱਡ ਦੀ ਜ਼ਿੰਮੇਵਾਰੀ ਆ, ਅਸੀਂ ਸੁਮੇਸ਼ ਸ਼ਰਮਾ ਜੀ ਦਿੱਤੀ ਆ। ਇਹਦੇ ਨਾਲ ਨਾਲ ਹੀ ਅਲੱਗ-ਅਲੱਗ ਬਹੁਤ ਸਾਰੇ ਅਸੀਂ ਜ਼ਿੰਮੇਵਾਰੀਆਂ ਹੋਰ ਵੀ ਦਿੱਤੀਆਂ ਵਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਪੂਰੀ ਆਪਣੀ ਜਿਹੜੀ ਐਸੋਸੀਏਸ਼ਨ ਦੀ ਪੂਰੀ ਕਾਰਜਕਾਰਨੀ ਵੀ ਘੋਸ਼ਿਤ ਕਰਾਂਗੇ। ਔਰ ਇਹਦੇ ਨਾਲ ਨਾਲ ਅੱਜ ਅਸੀਂ ਤਕਰੀਬਨ 100 ਤੋਂ ਜ਼ਿਆਦਾ ਪੱਤਰਕਾਰਾਂ ਨੂੰ ਡਿਜ਼ੀਟਲ ਮੀਡੀਆ ਐਸੋਸ਼ੀਏਸ਼ਨ ਦੇ ID card ਔਰ ਨਾਲ ਵਹੀਕਲ ਸਟਿੱਕਰ ਵੀ ਅਸੀਂ ਭੇਂਟ ਕਰ ਰਹੇ ਹਾਂ, ਸਾਰਿਆਂ ਨੂੰ ਦੇ ਦਿੱਤੇ ਗਏ ਆ। ਔਰ ਬਹੁਤ ਜਲਦੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸੰਸਥਾ ਦੀ ਅਲੱਗ-ਅਲੱਗ ਇਲਾਕੇ ਦੇ ਵਿੱਚ ਮੀਟਿੰਗਾਂ ਕਰਕੇ ਉੱਥੇ ਜਿਹੜੇ ਸਾਡੇ ਅਲੱਗ-ਅਲੱਗ ਸਾਡੇ ਜਰਨਲਿਸਟ ਵਾ, ਉਹਨਾਂ ਨੂੰ ਜ਼ਿੰਮੇਵਾਰੀ ਵੀ ਸੌਂਪਾਂਗੇ, ਨਾਲ ਨਿਯੁਕਤੀ ਪੱਤਰ ਵੀ ਸੌਂਪਾਂਗੇ। ਤੇ ਔਰ ਇਹਦੇ ਨਾਲ ਨਾਲ ਹੀ ਮੈਂ ਸ਼ਹਿਰ ਵਾਸੀਆਂ ਅੱਗੇ ਔਰ ਪ੍ਰਸ਼ਾਸਨ ਅੱਗੇ ਇਹ ਪ੍ਰਾਰਥਨਾ ਜ਼ਰੂਰ ਕਰੂੰਗਾ ਕਿ ਪੱਤਰਕਾਰਾਂ ਨਾਲ ਲਗਾਤਾਰ ਅਸੀਂ ਜੋ ਦੇਖਦੇ ਆ ਰਹੇ ਹਾਂ, ਲਗਾਤਾਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਪੱਤਰਕਾਰਾਂ ਨੂੰ ਫੀਲਡ ਦੇ ਵਿੱਚ ਆਉਂਦੀਆਂ ਵਾ। ਪੱਤਰਕਾਰਾਂ ਨਾਲ ਬਹੁਤ ਸਾਰੇ ਕਈ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਦੇ ਆਉਣ ਦੀ ਵਜ੍ਹਾ ਨਾਲ ਪੱਤਰਕਾਰਾਂ ਦੇ ਬਹੁਤ ਸਾਰੇ ਆਪਾਂ ਜਦੋਂ ਦੇਖਦੇ ਹਾਂ ਕਿ ਉਹਨਾਂ ਦੇ ਅਪਮਾਨ ਵੀ ਹੁੰਦੇ ਆ। ਤੇ ਇਹੋ ਜਿਹੇ ਮੈਂ ਆਮ ਜਨਤਾ ਨੂੰ ਜ਼ਰੂਰ ਇਹ ਬੇਨਤੀ ਕਰਾਂਗਾ ਔਰ ਆਗ੍ਰਹਿ ਕਰਾਂਗਾ ਕਿ ਪੱਤਰਕਾਰਾਂ ਦਾ ਸਨਮਾਨ ਬਹੁਤ ਜ਼ਰੂਰੀ ਆ। ਸਾਰੇ ਆਮ ਜਨਤਾ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪੱਤਰਕਾਰਾਂ ਦਾ ਸਨਮਾਨ ਕਰਨ। ਔਰ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਪੱਤਰਕਾਰ ਇਹੋ ਜਿਹੇ ਵੀ ਫੀਲਡ ਵਿੱਚ ਹੈਗੇ ਆ ਜਿਹੜੇ ਕਿ ਅਸਲ 'ਚ ਪੱਤਰਕਾਰ ਹੈ ਨਹੀਂ ਗੇ, ਲੇਕਿਨ ਜਿਹੜੇ ਇਸ ਵਾਸਤੇ ਜਨਤਾ ਥੋੜ੍ਹੀ ਭ੍ਰਮਿਤ ਹੋ ਜਾਂਦੀ ਆ। ਕਿਸੇ ਦੇ ਗੱਡੀ ਦੇ ਅੱਗੇ ਪ੍ਰੈਸ ਲਿਖਣ ਨਾਲ ਕੋਈ ਪੱਤਰਕਾਰ ਨਹੀਂ ਹੈਗਾ, ਕਿਸੇ ਕੋਲ ਕਾਰਡ ਹੋਣ ਨਾਲ ਕੋਈ ਪੱਤਰਕਾਰ ਨਹੀਂ ਹੈਗਾ, ਲੇਕਿਨ ਉਹ ਜਿਹੜੇ ਜਾਅਲੀ ਪੱਤਰਕਾਰ ਕੁਛ ਮਾਰਕੀਟ 'ਚ ਹੈਗੇ ਆ, ਉਹਨਾਂ ਦੀ ਵਜ੍ਹਾ ਨਾਲ ਜਨਤਾ ਸਾਡੇ ਵਰਗੇ ਜਿਹੜੇ ਸੀਨੀਅਰ ਜਰਨਲਿਸਟ ਵਾ ਜਾਂ ਜਿਹੜੇ ਸਾਡੀ ਐਸੋਸੀਏਸ਼ਨ ਨਾਲ ਜੁੜ ਕੇ ਕੰਮ ਕਰ ਰਹੇ ਆ, ਉਹਨਾਂ ਨੂੰ ਵੀ ਲੋਕੀ ਇੱਕੋ ਹੀ ਤਰਾਜੂ 'ਚ ਤੋਲ ਲੈਂਦੇ ਆ। ਜਨਤਾ ਅੱਗੇ ਪ੍ਰਾਰਥਨਾ ਵਾ ਕਿ ਤੁਸੀਂ ਪਹਿਲਾਂ ਦੇਖਿਆ ਕਰੋ ਕਿ ਜਿਹੜਾ ਤੁਹਾਡੇ ਸਾਹਮਣੇ ਹੈਗਾ ਵਾ, ਉਹ ਪੱਤਰਕਾਰ ਹੈਗਾ ਕਿ ਨਹੀਂ ਹੈਗਾ। ਜੇ ਉਹ ਪੱਤਰਕਾਰ ਨਹੀਂ ਹੈਗਾ ਤਾਂ ਜ਼ਰੂਰ ਤੁਹਾਡਾ ਜੋ ਤੁਹਾਡਾ ਮਨ ਕਰੇ ਕਰੇ, ਲੇਕਿਨ ਅਗਰ ਉਹ ਪੱਤਰਕਾਰ ਹੈ ਤੇ ਤੁਹਾਡਾ ਫਰਜ਼ ਬਣਦਾ ਵਾ ਪੱਤਰਕਾਰ ਦਾ ਮਾਨ ਸਨਮਾਨ ਪੂਰਾ ਨਾਲ ਰੱਖਣਾ ਚਾਹੀਦਾ ਵਾ। ਕਿਉਂਕਿ ਅਸੀਂ ਦੇਖਿਆ ਬਹੁਤ ਵਾਰੀ ਅਲੱਗ-ਅਲੱਗ ਤਰ੍ਹਾਂ ਦੇ ਸਮੱਸਿਆਵਾਂ ਪੱਤਰਕਾਰਾਂ ਜਦੋਂ ਆਉਂਦੀਆਂ ਵਾ, ਲੋਕੀ ਪੱਤਰਕਾਰਾਂ ਨਾਲ ਮਿਸਬਿਹੇਵ ਕਰਦੇ ਆ। ਫਿਰ ਬਾਅਦ 'ਚੋਂ ਸਾਡੀ ਐਸੋਸੀਏਸ਼ਨ ਬਹੁਤ ਵਾਰ ਅਸੀਂ ਇਹ ਸਾਡੀ ਐਸੋਸੀਏਸ਼ਨ ਨੇ ਉਹੋ ਜਿਹੇ ਲੋਕਾਂ ਨੂੰ ਫਿਰ ਮੌਕੇ 'ਤੇ ਜਾ ਕੇ ਸਬਕ ਵੀ ਸਿਖਾਇਆ ਵਾ। ਬਾਅਦ 'ਚ ਫਿਰ ਲੋਕੀ ਸਾਡੇ ਤੋਂ ਫਿਰ ਮਾਫੀ ਮੰਗਦੇ ਆ, ਪੱਤਰਕਾਰ ਤੋਂ ਮਾਫੀ ਮੰਗਣੀ ਪੈਂਦੀ ਆ, ਕਈਆਂ 'ਤੇ ਕਾਰਵਾਈ ਵੀ ਕਰਨੀ ਪੈਂਦੀ ਸਾਨੂੰ। ਤੇ ਇਸ ਵਾਸਤੇ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਿਸੇ ਪੱਤਰਕਾਰ ਨੂੰ ਕੋਈ ਦਿੱਕਤ ਪਰੇਸ਼ਾਨੀ ਆਵੇ, ਬਾਅਦ ਵਿੱਚ ਅਸੀਂ ਮੌਕੇ 'ਤੇ ਜਾ ਕੇ ਅਸੀਂ ਆਪਣੇ ਪੱਤਰਕਾਰ ਦੇ ਇਨਸਾਫ ਲਈ, ਉਹਦੇ ਹੱਕ ਲਈ ਸਾਨੂੰ ਆਵਾਜ਼ ਬੁਲੰਦ ਕਰਨੀ ਪਵੇ। ਤੇ ਇਸ ਵਾਸਤੇ ਅਸੀਂ ਪ੍ਰਸ਼ਾਸਨ ਅੱਗੇ ਵੀ ਪ੍ਰਾਰਥਨਾ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਅੱਗੇ ਵੀ ਪ੍ਰਾਰਥਨਾ ਕਰਦੇ ਹਾਂ ਕਿ ਉਹ ਵੀ ਆਪਣੇ ਪੁਲਿਸ ਅਧਿਕਾਰੀਆਂ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਜ਼ਰੂਰ ਕਵੇ ਕਿ ਪੱਤਰਕਾਰਾਂ ਦਾ ਜੋ ਬਣਦਾ ਮਾਨ ਸਨਮਾਨ ਆ, ਉਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ। ਉਹ ਅਗਾਂਹ ਵੀ ਅਸੀਂ ਆਉਣ ਵਾਲੇ ਟਾਈਮ 'ਚ ਕੋਈ ਵੀ ਪੱਤਰਕਾਰ ਨੂੰ ਅਗਰ ਕਿਸੇ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਆ ਤਾਂ ਅਸੀਂ ਹਰ ਪੱਤਰਕਾਰ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜ੍ਹੇ ਹੋਏ ਹਾਂ, ਖੜ੍ਹੇ ਰਵਾਂਗੇ ਔਰ ਉਹਨੂੰ ਪੂਰੇ ਹੱਕਾਂ ਦੀ ਲੜਾਈ ਲੜਦੇ ਰਵਾਂਗੇ।